ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਗਰਮੀਆਂ ਦੇ Party Wear ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੀ ਕਲੈਕਸ਼ਨ ਹੈ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਸਕਰੀਨ ਤੇ ਇਸ ਸਾਈਡ ਜਿਹੜਾ ਨੰਬਰ ਮੈਂਸ਼ਨ ਹੈ ਜੀ, ਉਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਸੂਟਾਂ ਦੀ ਨੰਬਰਿੰਗ ਕੀਤੀ ਹੁੰਦੀ ਹੈ ਜੀ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੀ ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਪ੍ਰਾਈਸ ਹਰੇਕ ਸੂਟ ਦੇ ਦੱਸੇ ਹੁੰਦੇ ਆ, ਫਿਰ ਵੀ ਕੋਈ ਡਾਊਟ ਹੁੰਦਾ ਤਾਂ ਤੁਸੀਂ ਮੈਨੂੰ ਇਸੇ ਨੰਬਰ ਤੇ WhatsApp message ਕਰਕੇ ਪ੍ਰਾਈਸ ਕਨਫਰਮ ਕਰ ਸਕਦੇ ਹੋ ਜੀ। ਤੇ ਬਹੁਤ ਸੋਹਣੀ ਕਲੈਕਸ਼ਨ ਹੈ ਜੀ, ਗਰਮੀਆਂ ਦੇ Party Wear ਸੂਟ ਹੈ, ਕਿਉਂਕਿ ਗਰਮੀਆਂ ਦੇ ਵਿੱਚ ਇੱਕ ਆਪਾਂ ਨੂੰ ਆਹ ਬੜੀ ਟੈਨਸ਼ਨ ਹੁੰਦੀ ਹੈ ਜੀ, ਆਪਾਂ ਨੂੰ ਕੋਈ ਫੰਕਸ਼ਨ ਆ ਜਾਵੇ ਵੀ ਆਪਾਂ ਕੀ ਪਾਈਏ, ਹਨਾ। ਤੇ ਆਪਾਂ ਉਸ ਹਿਸਾਬ ਦੇ ਥੋੜੇ ਕਲਰ ਵੀ ਸੋਬਰ ਹੋਣਗੇ ਤੇ ਬਹੁਤ ਪਿਆਰੇ ਫੈਬਰਿਕ ਦੇ ਵਿੱਚ ਅੱਜ ਦੇ ਸੂਟ, ਡਿਜ਼ਾਈਨਰ ਸੂਟ ਹੋਣਗੇ ਸਾਰੇ ਆਪਣੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ ਇਹ। ਨੈਕ ਪੂਰੀ ਰੈਡੀ ਹੈ ਜੀ ਨੈਕ ਇਹਦੀ। ਇਹ ਤੁਸੀਂ ਲੂਜ਼ਿੰਗ ਦੇ ਵਿੱਚ, ਜਿੱਕਣ ਪਾਕਿਸਤਾਨੀ ਲੁੱਕ ਦੇ ਵਿੱਚ, ਜਿਵੇਂ ਮਰਜ਼ੀ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ। ਬਹੁਤ ਸੋਹਣਾ ਹੈਂਡ ਵਰਕ ਹੋਇਆ ਨੈਕ ਤੇ, ਲਾਈਨਿੰਗ ਲੱਗ ਕੇ ਬਣੂਗਾ ਜੀ ਸੂਟ ਇਹ, ਬਿਲਕੁਲ ਫੁੱਲ ਵੈਲ ਦੀ ਪਤਲੀ ਲਾਈਨਿੰਗ ਲਗਾ ਕੇ। ਤੇ ਬਹੁਤ ਸੋਹਣਾ ਇਹ ਦੇਖੋ, ਕਿੰਨਾ ਸੋਹਣੀ ਆਊਟਲਾਈਨ ਕੀਤੀ ਹੋਈ ਹੈ। ਬਹੁਤ ਪਿਆਰਾ ਸਾਰਾ ਹੈਂਡ ਵਰਕ ਹੈ ਜੀ ਇਹਦੇ ਵਿੱਚ, ਹੱਥ ਦੇ ਨਾਲ ਆਊਟਲਾਈਨ ਹੈ। ਬਹੁਤ ਪਿਆਰੀ ਡਿਜ਼ਾਈਨਿੰਗ। ਪਹਿਲੀ ਗੱਲ ਹੈ, ਪ੍ਰਿੰਟ ਬਹੁਤ ਪਿਆਰਾ ਹੈ ਸੂਟ ਦਾ। ਜਿੱਥੇ ਵੀ ਤੁਸੀਂ ਵੀਅਰ ਕਰੋਗੇ, ਬਹੁਤ ਪਿਆਰੀ ਲੁੱਕ ਆਣੀ ਹੈ ਜੀ ਇਹ ਸੂਟ ਦੀ। ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣੇ, ਨੈਕ ਪੂਰੀ ਰੈਡੀ ਹੈ ਪਹਿਲਾਂ ਹੀ। ਇਹ ਪ੍ਰਿੰਟ ਬਹੁਤ ਸੋਹਣਾ ਤੇ ਨਾਲ ਸੇਮ ਬੇਸ ਕਲਰ ਦੀ ਪਲੇਨ ਬਾਟਮ ਹੈ, ਨਾਲ ਸੇਮ ਜਿਹੜਾ ਬੇਸ ਕਲਰ ਹੈ, ਤੇ ਨਾਲ ਹੈਗਾ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ। ਦੁਪੱਟੇ ਦੀ ਚੌੜਾਈ ਉਨੀ ਜ਼ਿਆਦਾ ਨਹੀਂ ਹੈਗੀ, ਪਰ ਲੰਬਾਈ ਪੂਰੀ ਹੈ ਤੇ ਫੋਰ ਸਾਈਡ ਬਹੁਤ ਸੋਹਣਾ ਮਲਟੀ ਵਰਕ ਹੋਇਆ ਦੁਪੱਟੇ ਤੇ। ਬਹੁਤ ਸੋਹਣਾ ਦੁਪੱਟਾ ਤੇ ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ ਇਹ ਆਪਣਾ Party Wear. ਇਹ ਦੇਖੋ, ਕਿੰਨੀ ਪਿਆਰੀ ਲੁੱਕ ਹੈ ਜੀ ਸੂਟ ਦੀ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। 3400 ਪ੍ਰਾਈਸ ਹੈ ਜੀ, 3400 ਪ੍ਰਾਈਸ ਹੈ ਇਹ ਵਾਲੇ ਸੂਟ ਦੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਨੈਕਸਟ ਸੂਟ ਦਿਖਾਣੇ। ਬੜਾ ਪਿਆਰਾ, ਇਹ ਵੀ ਮਲਟੀ ਕਲਰ ਦੇ ਵਿੱਚ ਹੀ ਹੈ।
ਇਹ ਕਾਫੀ ਖੁੱਲਾ ਕੱਪੜਾ ਹੈ ਜੀ ਇਹ ਵਾਲੇ ਸੂਟ ਦਾ। ਜੇ ਤੁਸੀਂ ਬੜੇ ਤਰੀਕੇ ਨਾਲ ਕੱਢੋ ਇਹਦੇ ਵਿੱਚ ਤੇ ਦੋ ਸ਼ਰਟਸ ਵੀ ਨਿਕਲ ਸਕਦੀਆਂ, ਪਰ ਜੇ ਹੈਵੀ ਨਾਪ ਹੈ, ਲੂਜ਼ਿੰਗ ਦੇ ਵਿੱਚ ਬਣਾਉਣਾ, ਫਿਰ ਦੋ ਇੱਕ ਸ਼ਰਟ ਹੀ ਬਣਨੀ ਹੈ। ਨੈਕ ਦੇਖੋ ਕਿੰਨੀ ਪਿਆਰੀ ਬਣੀ ਹੈ, ਬਹੁਤ ਸੋਹਣਾ ਨੈਕ ਰੈਡੀ ਹੋਇਆ। 3 ਮੀਟਰ ਦੀ ਸ਼ਰਟ ਹੈ ਜੀ ਇਹ ਤੇ ਅਰਜ ਵੀ ਕਾਫੀ ਜ਼ਿਆਦਾ ਹੈ ਇਹਦਾ। ਇਹ ਦੇਖੋ ਘੇਰੇ ਤੇ ਕਿੰਨਾ ਪਿਆਰਾ ਵਰਕ, ਪਰਲ ਲੱਗੇ ਹੋਏ ਆ ਤੇ ਬਹੁਤ ਸੋਹਣਾ ਵਰਕ ਨੀਚੇ ਘੇਰੇ ਤੇ। ਬਹੁਤ ਪਿਆਰੀ ਲੁੱਕ ਆਉਣੀ ਹੈ ਜਦੋਂ ਇਹਨਾਂ ਨੂੰ ਲੂਜ਼ ਸਟਾਈਲ ਦੇ ਵਿੱਚ ਬਣਾਵੇ, ਬਿਲਕੁਲ ਪਾਕਿਸਤਾਨੀ ਲੁੱਕ ਦੇ ਵਿੱਚ, ਲੂਜ਼ਿੰਗ ਦੇ ਵਿੱਚ। ਇਹ ਸਲੀਵਸ ਅਲੱਗ ਤੋਂ ਹੀ ਦਿੱਤੀਆਂ ਹੋਈਆਂ ਜਿੰਨੀਆਂ ਮਰਜ਼ੀ। ਇਹ ਦੇਖੋ ਪਿੱਛੇ 3 ਮੀਟਰ ਦੀ ਸ਼ਰਟ ਹੈ ਇਹ, ਪੂਰਾ ਖੁੱਲਾ ਕੱਪੜਾ, 3 ਮੀਟਰ ਦੀ ਸ਼ਰਟ ਤੇ ਬਹੁਤ ਪਿਆਰਾ ਮਲਟੀ ਦੇ ਵਿੱਚ, ਮਸਲੀਨ ਦੇ ਵਿੱਚ ਹੈ ਜੀ ਇਹ ਵਾਲਾ ਸੂਟ, ਪਿਓਰ ਮਸਲੀਨ ਦੇ ਵਿੱਚ ਤੇ ਨਾਲ ਸੇਮ ਬੇਸ ਕਲਰ ਦੀ ਲਾਈਟ ਗ੍ਰੇ ਜਿਹਾ ਬੇਸ ਹੈ ਇਹਦਾ। ਜਿਹੜਾ ਬੇਸ ਕਲਰ ਹੈ ਉਹ ਬਿਲਕੁਲ ਲਾਈਟ ਗ੍ਰੇ ਕਲਰ ਦਾ, ਉਸੇ ਕਲਰ ਦੀ ਬਾਟਮ ਹੈ ਜੀ ਨਾਲ ਤੇ ਪਿਓਰ ਮਸਲੀਨ ਦਾ ਹੀ ਲਾਈਨਿੰਗ ਦੇ ਵਿੱਚ ਇਸ ਦਾ ਦੁਪੱਟਾ। ਦੁਪੱਟੇ ਦੀ ਚੜਾਈ, ਇਹਦੀ ਪੂਰੀ ਚੜਾਈ ਹੈ ਜੀ ਦੁਪੱਟੇ ਦੀ। ਪਿਓਰ ਮਸਲੀਨ ਦਾ ਹੀ ਦੁਪੱਟਾ, ਦੇਖੋ ਕਿੰਨਾ ਸੋਹਣਾ ਮਲਟੀ ਲਾਈਨਸ ਦੇ ਵਿੱਚ ਤੇ ਪ੍ਰੋਪਰ ਲੇਸਿਸ ਦੇ ਨਾਲ ਫਿਨਿਸ਼ਿੰਗ ਦੁਪੱਟੇ ਦੀ ਕੀਤੀ ਹੋਈ ਹੈ। ਬਹੁਤ ਪਿਆਰਾ ਸੂਟ ਹੈ, ਡਿਜ਼ਾਈਨਰ ਗਰਮੀਆਂ ਦਾ Party Wear ਸੂਟ। 3850 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3850, 3850 ਪ੍ਰਾਈਸ ਦੇ ਨਾਲ ਆਪਣਾ ਸੈਕਿੰਡ ਸੂਟ ਇਹ। ਨੈਕਸਟ, ਇਹ ਦੋ ਸੂਟ ਮੈਂ ਇਸ ਸਟਾਈਲ ਦੇ ਵਿੱਚ ਦਿਖਾਏ ਸੀਗੇ ਨੈਕ ਸਟਾਈਲ ਦੇ ਵਿੱਚ। ਤੁਹਾਨੂੰ ਨੈਕਸਟ ਸੂਟ ਦਿਖਾਉਂਦੇ ਆ, ਬਹੁਤ ਪਿਆਰਾ। ਇਹਦੇ ਨੀਚੇ ਮੈਂ ਇੱਕ ਸੂਟ ਦੇ ਨੀਚੇ ਬਾਟਮ ਵਿਛਾ ਲੈਂਦੀ ਆ ਕਿਉਂਕਿ ਪਿਓਰ ਔਰਗੈਂਜ਼ਾ ਦੇ ਵਿੱਚ ਹੈਗਾ ਆਪਣਾ ਸੂਟ ਤੇ ਕਾਟਨ ਦੇ ਵੀ, ਅੱਛੀ ਵਾਲੀ ਕਾਟਨ ਹੁੰਦੀ ਹੈ ਜਿਹੜੀ, ਉਹਦੇ ਵਿੱਚ ਹੈ ਜੀ ਬਾਟਮ, ਕਿਉਂਕਿ ਨੀਚੇ ਫਿਰ ਉਹ ਸ਼ਰਟ ਉਹਦਾ ਸੂਟ ਦਾ ਹੀ ਪ੍ਰਿੰਟ ਤੁਹਾਨੂੰ ਸ਼ੋ ਹੋਈ ਜਾਣਾ ਸੀ, ਤਾਂ ਕਰਕੇ ਆਪਾਂ ਬਾਟਮ ਨੀਚੇ ਰੱਖੀ ਹੈ। ਪਿਓਰ ਔਰ ਬਹੁਤ ਟਾਈਮ ਬਾਅਦ ਇਹ ਮਿਲਿਆ ਮੈਨੂੰ ਸੂਟ, ਪਿਓਰ ਔਰਗੈਂਜ਼ਾ ਦੇ ਵਿੱਚ ਸੂਟ ਹੈ ਇਹ ਆਪਣਾ। ਇਹ ਦੇਖੋ ਬਹੁਤ ਸੋਹਣਾ ਮਹਿੰਦੀ ਕਲਰ ਹੈ, ਲਾਈਟ ਮਹਿੰਦੀ ਕਲਰ ਤੇ ਨੈਕ ਦੇਖੋ ਕਿੰਨੀ ਪਿਆਰੀ ਬਣੀ ਹੈ, ਸਾਰਾ ਵਰਕ ਹੋਇਆ ਇਹ ਨੈਕ ਤੇ, ਬਹੁਤ ਸੋਹਣਾ ਵਰਕ ਨੈਕ ਤੇ ਹੋਇਆ। ਇਹ ਸਲੀਵਸ ਦੇ ਲਈ ਦਿੱਤਾ ਹੋਇਆ ਹੈ, ਆਪਾਂ ਸਲੀਵਸ ਤੇ ਯੂਜ਼ ਕਰਾਂਗੇ। ਜਿੱਥੋਂ ਵੀ ਤੁਸੀਂ ਸਟਿਚ ਕਰਾਓਗੇ ਜਾਂ ਮੇਰੇ ਤੋਂ, ਇਹ ਸਲੀਵਸ ਤੇ ਯੂਜ਼ ਕਰਾਂਗੇ ਆਪਾਂ। ਪਿਓਰ ਔਰਗੈਂਜ਼ਾ ਦੇ ਵਿੱਚ ਬਣਿਆ ਤੇ ਇਸ ਦੇ ਨਾਲ ਦੁਪੱਟਾ ਦੇਖੋ ਪਿਓਰ ਔਰਗੈਂਜ਼ਾ ਦਾ ਹੀ, ਬਹੁਤ ਪਿਆਰਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਹੈ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਇਹਦੀ, ਬਣ ਕੇ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਦੁਪੱਟੇ ਦੇ ਪੱਲਿਆਂ ਤੇ ਕਟਾਮ ਕੀਤੇ ਹੋਏ ਆ ਸੇਮ ਥ੍ਰੈਡ ਦੇ, ਜਿਹੜੇ ਦੇ ਨਾਲ ਆਪਣਾ ਵਰਕ ਹੋਇਆ ਨੈਕ ਤੇ ਤੇ ਬਾਜੂ ਤੇ। ਬਹੁਤ ਸੋਹਣਾ ਸੂਟ ਹੈ ਇਹ, ਗਰਮੀਆਂ ਦੇ Party Wear ਸੂਟ ਹੈ ਆਪਣੇ ਕੁਝ ਡਿਫਰੈਂਟ ਲੁੱਕ ਦੇ ਵਿੱਚ। 3800 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3800 ਪ੍ਰਾਈਸ ਹੈ। ਇਹਦੇ ਮੈਂ ਤੁਹਾਨੂੰ ਕਲਰ ਦਿਖਾਉਣੀ ਹੈ ਹੁਣ। ਬਹੁਤ ਪਿਆਰੇ ਸੂਟ ਹੈ ਇਹ, ਨੀਚੇ ਬਾਟਮ ਸਾਰਿਆਂ ਦੀਆਂ ਖੋਲ੍ਹ ਕੇ ਫਿਰ ਐਗਜ਼ੈਕਟ ਕਲਰ ਪਤਾ ਚੱਲ ਜਾਂਦਾ। ਹੁਣ ਜੇ ਮੈਂ ਕੱਲਾ ਸੂਟ ਖੋਲ੍ਹਦੀ, ਕਿਉਂਕਿ ਔਰਗੈਂਜ਼ਾ ਲਾਈਟ ਲੱਗਦਾ ਹੁੰਦਾ, ਫਿਰ ਸਾਰਾ ਸ਼ੇਡ ਚੇਂਜ ਹੋ ਜਾਣਾ ਸੀਗਾ। ਨੈਕਸਟ ਹੈਗਾ ਇਹਦੇ ਵਿੱਚ ਸਕਿਨ ਕਲਰ, ਗੋਲਡਨ ਕਲਰ। ਇਹ ਬਾਟਮ ਖੋਲ੍ਹੀ ਆਪਾਂ ਨੀਚੇ। ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਾਕੀ ਤੁਹਾਡੀ ਚੋਇਸ ਹੈ। ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ ਜੀ। ਇਹ ਗੋਲਡਨ ਕਲਰ ਦੇ ਵਿੱਚ, ਸਕਿਨ ਗੋਲਡਨ ਕਲਰ ਹੈ। ਇਹ ਦੇਖੋ ਕਿੰਨਾ ਪਿਆਰਾ ਸੂਟ, ਪਿਓਰ ਔਰਗੈਂਜ਼ਾ ਦੇ ਵਿੱਚ, ਬਹੁਤ ਸੋਹਣਾ ਵਰਕ। ਕਾਲਸ ਤੇ ਗ੍ਰੇ ਕਲਰ ਹੁੰਦਾ ਜਿਹੜਾ, ਉਸ ਕਲਰ ਦੇ ਨਾਲ ਵਰਕ ਹੈ ਸਾਰਾ। ਬਹੁਤ ਸੋਹਣਾ ਵਰਕ ਨੈਕ ਤੇ, ਇਹ ਸਲੀਵਸ ਤੇ ਵਰਕ ਹੋਇਆ। ਤੇ ਬੜਾ ਪਿਆਰਾ ਇਸ ਦਾ ਦੁਪੱਟਾ, ਪਿਓਰ ਔਰਗੈਂਜ਼ਾ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ। ਇਹ ਦੇਖੋ ਦੁਪੱਟੇ ਦੀ ਪ੍ਰਿੰਟਿੰਗ, ਬਹੁਤ ਪਿਆਰੇ ਸੂਟ ਹੈ। ਇਹਦੇ ਪੱਲਿਆਂ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕੱਟ ਵਰਕ ਦੋਨੋਂ ਪੱਲਿਆਂ ਤੇ ਹੋਇਆ। ਕੋਈ ਫਿਨਿਸ਼ਿੰਗ ਕਰਾਉਣ ਦੀ ਲੋੜ ਨਹੀਂ, ਬਹੁਤ ਪਿਆਰਾ ਇਹ। ਇਹਨਾਂ ਦੀ ਲੁੱਕ ਹੀ ਬਹੁਤ ਪਿਆਰੀ ਹੈ ਸੂਟਾਂ ਦੀ। ਇਹ ਦੇਖੋ ਕਿੰਨਾ ਪਿਆਰਾ ਸੂਟ। 3800 ਪ੍ਰਾਈਸ ਦੇ ਨਾਲ, 3800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਕਲਰ ਦਿਖਾਉਂਦੇ ਆ ਇਹਦੇ ਵਿੱਚ ਹੀ। ਬੜਾ ਸੋਹਣਾ ਗ੍ਰੇ ਬਲੂ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਇਹਦਾ ਆਪਣਾ। ਗ੍ਰੇ ਬਲੂ ਕਲਰ ਦੇ ਵਿੱਚ, ਗ੍ਰੇ ਬਲੂ ਕਲਰ ਦੇ ਵਿੱਚ ਹੈ। ਇਹ ਬਾਟਮ ਆ ਗਈ ਸ਼ਰਟ ਦੀ ਤੇ ਨਾਲ ਹੈਗਾ ਬੜਾ ਪਿਆਰਾ, ਜਿਵੇਂ ਸਲੇਟੀ ਕਲਰ ਕਹਿ ਸਕਦੇ ਆ ਆਪਾਂ ਇਹਨੂੰ। ਇਹ ਦੇਖੋ, ਬਹੁਤ ਸੋਹਣਾ ਸਕਿਨ ਕਲਰ ਦੇ ਵਿੱਚ ਵਰਕ, ਬਹੁਤ ਸੋਹਣਾ ਵਰਕ ਹੋਇਆ ਨੈਕ ਤੇ। ਇਹ ਦੇਖੋ, ਇਹ ਸਲੀਵਸ ਤੇ ਆ ਜਾਣਾ ਵਰਕ, ਬਹੁਤ ਸੋਹਣਾ ਵਰਕ ਹੋਇਆ। ਫੋਰ ਸਾਈਡ ਜਿਵੇਂ ਚਾਕਾਂ ਦੇ ਘੇਰੇ ਤੇ ਲੇਸਿਸ ਵਗੈਰਾ ਕੁਝ ਲਵਾ ਸਕਦੇ ਹੋ, ਪਾਈਪਿੰਗ, ਬਹੁਤ ਪਿਆਰੀ ਲੁੱਕ ਆਉਂਦੀ ਹੈ। ਤੇ ਇਹ ਹੈਗਾ ਇਸ ਦਾ ਦੁਪੱਟਾ ਨਾਲ। ਦੁਪੱਟਿਆਂ ਦੀ ਪ੍ਰਿੰਟਿੰਗ ਹੀ ਇੰਨੀ ਵਧੀਆ, ਬਹੁਤ ਪਿਆਰੇ ਸੂਟ ਹੈ। ਇਹ ਦੇਖੋ, ਸੋਹਣੇ ਪ੍ਰਿੰਟਿੰਗ ਤੇ ਪੱਲਿਆਂ ਤੇ ਕੱਟ ਵਰਕ ਸੇਮ ਥ੍ਰੈਡ ਦੇ ਨਾਲ, ਜਿਹੜੇ ਥ੍ਰੈਡ ਦੇ ਨਾਲ ਆਪਣਾ ਵਰਕ ਹੋਇਆ ਨੈਕ ਤੇ। ਬਹੁਤ ਪਿਆਰਾ ਸੂਟ ਹੈ, 3800 ਪ੍ਰਾਈਸ ਦੇ ਨਾਲ, 3800 ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਬਲੈਕ ਕਲਰ। ਬਲੈਕ ਤਾਂ ਹੈ ਹੀ ਸਦਾ ਬਹਾਰ, ਬਹੁਤ ਲੋਕਾਂ ਦਾ ਫੇਵਰੇਟ ਹੁੰਦਾ ਜੀ black colour. Black bottom, bottom ਦੇ ਨਾਲ ਐਗਜ਼ੈਕਟ ਕਲਰ ਤੁਹਾਨੂੰ ਪਤਾ ਚੱਲ ਜਾਂਦਾ ਜੀ ਕਿਹੜਾ ਕਲਰ ਹੈ। ਸੋਹਣਾ ਸੂਟ, ਬਹੁਤ ਸੋਹਣਾ ਨੈਕ ਤੇ ਵਰਕ ਹੈ। ਪਿਸਤਾ ਕਲਰ, ਪਿਸਤਾ ਕਲਰ ਦਾ ਧਾਗਾ ਲੱਗਿਆ ਹੋਇਆ ਇਹਦੇ ਤੇ, ਤੇ ਸਲੀਵਸ ਤੇ ਆ ਜਾਣਾ ਵਰਕ।
ਤੇ ਇਸ ਦੇ ਨਾਲ ਹੈਗਾ ਬਹੁਤ ਪਿਆਰਾ ਪਿਸਤਾ ਕਲਰ ਦਾ ਆਪਣਾ ਇਸ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ ਹੈ। ਦੁਪੱਟਿਆਂ ਦੀ ਗ੍ਰੇਸ ਹੀ ਬਹੁਤ ਜ਼ਿਆਦਾ, ਪੂਰੇ 2.5 ਮੀਟਰ ਦੇ ਖੁੱਲੇ ਦੁਪੱਟੇ ਹੈ। ਬਹੁਤ ਸੋਹਣਾ ਦੁਪੱਟਾ ਤੇ ਪ੍ਰੋਪਰ ਕੱਟ ਵਰਕ ਹੋਇਆ ਪੱਲਿਆਂ ਤੇ ਦੁਪੱਟਿਆਂ ਤੇ, ਬਹੁਤ ਸੋਹਣਾ। ਐਵੇਂ ਕੱਟ ਵਰਕ ਵੀ ਤੁਸੀਂ ਕਰਵਾ ਸਕਦੇ ਹੋ ਨੀਚੇ ਪੱਲੇ ਤੇ ਵੀ, ਬਾਟਮ ਤੇ ਵੀ, ਉਹ ਤੁਹਾਡੀ ਆਪਣੀ ਚੁਆਇਸ ਹੈ ਵੀ ਤੁਸੀਂ ਐਕਸਟਰਾ ਕੀ ਕੁਝ ਕਰਾਉਣਾ ਇਹਦੇ 'ਚ। ਇਹ ਦੇਖੋ, ਬਹੁਤ ਪਿਆਰਾ ਸੂਟ, 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਹੈ। ਮੈਂ ਚਾਰ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਸਾਰੇ ਆਪਣੇ ਅੱਜ ਦੇ Party Wear ਸੂਟ ਹੋਣਗੇ ਗਰਮੀਆਂ ਦੇ। ਹੁਣ ਸ਼ੁਰੂ ਕਰਦੇ ਹਾਂ ਪਿਓਰ ਮਸਲੀਨ ਦੇ ਵਿੱਚ ਸੂਟ। ਪਿਓਰ ਮਸਲੀਨ ਤੇ ਹੈ, ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ ਇਹਦੇ ਤੇ ਸੂਟ ਤੇ। ਪਰਪਲ ਕਲਰ ਦੇ ਵਿੱਚ ਹੈ, ਲਵੈਂਡਰ ਕਲਰ ਦੇ ਵਿੱਚ ਇਹ ਸੂਟ ਆਪਣਾ ਬੜਾ ਪਿਆਰਾ। ਪ੍ਰਿੰਟਿੰਗ ਦੇਖੋ, ਬੜਾ ਸੋਹਣਾ ਬਟਰਫਲਾਈ ਦੇ ਵਿੱਚ, ਬਹੁਤ ਸੋਹਣੀ। ਇਹ ਸਾਰੇ ਲੇਸਿਸ ਪਾ ਕੇ, ਇਹ ਦੇਖੋ, ਲੇਸਿਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ, ਬਹੁਤ ਪਿਆਰਾ। ਇਹ ਦੇਖੋ, ਬਹੁਤ ਸੋਹਣਾ ਲਾਈਨਿੰਗ ਲੱਗ ਕੇ ਬਣਨਾ। ਨੈਕ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਸੋਹਣਾ ਸੂਟ, ਘੇਰੇ ਤੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ ਲੇਸਿਸ ਦੇ ਨਾਲ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਹ ਸ਼ਰਟ ਆ ਗਈ ਆਪਣੀ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਕਾਟਨ ਦੀ ਬਾਟਮ ਹੈ ਜੀ ਇਹਦੇ ਨਾਲ, ਤੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ। ਦੁਪੱਟਾ ਦੇਖਿਓ ਕਿੰਨਾ ਪਿਆਰਾ ਇਹਦਾ। ਇਹ ਦੁਪੱਟਾ ਬਹੁਤ ਪਿਆਰਾ। ਇਹ ਸਾਰਾ ਪੈਚ ਵਰਕ ਹੋਇਆ ਦੁਪੱਟੇ ਤੇ। ਮੈਂ ਇਸ ਸਾਈਡ ਨੂੰ ਦਿਖਾਨੀ ਆ, ਥੋੜਾ ਡਾਇਰੈਕਸ਼ਨ ਹੋ ਜਾਊਗੀ। ਇਹ ਦੇਖੋ, ਇਹ ਪੈਚ ਵਰਕ ਹੋਇਆ, ਜਿਹੜੇ ਤੁਹਾਨੂੰ ਫਲਾਵਰ ਦਿਖ ਰਹੇ ਆ, ਇਹ ਸਾਰਾ ਪੈਚ ਵਰਕ ਹੋਇਆ ਇਹਦੇ ਤੇ ਦੁਪੱਟੇ 'ਚ। ਇਹ ਦੇਖੋ, ਇਹ ਸਾਰੇ ਪੈਚ ਲੱਗੇ ਹੋਏ ਆ, ਪੈਚ ਵਰਕ ਹੈ ਤੇ ਬਾਕੀ ਲੇਸਿਸ ਦੀ ਡਿਜ਼ਾਈਨਿੰਗ ਹੈ ਵਿੱਚ ਵੀ, ਤੇ ਫੋਰ ਸਾਈਡ ਵੀ ਕਰੀਮ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਪਿਆਰਾ ਇਹ ਕਨਸੈਪਟ ਬਣਿਆ ਆਪਣਾ, ਬਹੁਤ ਸੋਹਣਾ ਸੂਟ ਹੈ। 4450 ਪ੍ਰਾਈਸ ਹੈ ਜੀ, 4450 ਇਹ ਵਾਲੇ ਸੂਟ ਦੀ। ਤੇ ਇਹਦੇ ਵਿੱਚ ਕਲਰ ਬੜੇ ਪਿਆਰੇ ਆ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਆ। ਬੜਾ ਸੋਹਣਾ ਫਰੋਜ਼ੀ ਗ੍ਰੀਨ ਕਲਰ, ਸੇਮ ਦੇ ਵਿੱਚ ਫਰੋਜ਼ੀ ਗ੍ਰੀਨ ਕਲਰ ਹੈ। ਡਿਜ਼ਾਈਨਿੰਗ ਬਹੁਤ ਪਿਆਰੀ ਡਿਜ਼ਾਈਨਿੰਗ ਹੈ ਸਾਰੀ ਲੇਸਿਸ ਦੇ ਨਾਲ। ਇਹ ਵੀ ਜੁਆਇੰਟਰ ਲੇਸ ਪਾ ਕੇ ਵਿੱਚ ਕੋਟੇ ਦੀ ਡਿਜ਼ਾਈਨਿੰਗ ਕਰਕੇ ਬਹੁਤ ਪਿਆਰਾ ਸੂਟ ਰੈਡੀ ਹੋਇਆ ਹੋਇਆ। ਬਹੁਤ ਸੋਹਣਾ ਘੇਰਾ ਬਣਿਆ। ਤੇ ਨਾਲ ਕਾਟਨ।
ਹੈਗਾ ਇਸ ਦਾ ਦੇਖੋ ਦੁਪੱਟਾ। ਦੁਪੱਟੇ ਤੇ ਸਾਰਾ ਇਹ ਪੈਚ ਵਰਕ ਹੋਇਆ ਹੋਇਆ। ਵਿੱਚ ਜਿਹੜੇ ਤੁਹਾਨੂੰ ਵੱਡੇ ਵੱਡੇ ਫਲਾਵਰ ਦਿਖ ਰਹੇ ਆ, ਸਾਰਾ ਪੈਚ ਵਰਕ ਹੈ। ਬਾਕੀ ਲੇਸਿਸ ਦੀ ਡਿਜ਼ਾਈਨਿੰਗ ਹੈ ਸਾਰੇ ਦੁਪੱਟੇ ਦੇ ਵਿੱਚ। ਬਹੁਤ ਹੀ ਸੌਫਟ ਫੈਬਰਿਕ। 4450 ਪ੍ਰਾਈਸ ਹੈ ਜੀ, 4450 ਇਹ ਵਾਲੇ ਸੂਟ ਦਾ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ pink peach colour, pink peach colour ਹੈ ਸੇਮ ਦੇ ਵਿੱਚ, ਸੇਮ ਡਿਜ਼ਾਈਨਿੰਗ। ਬਹੁਤ ਪਿਆਰੀ ਡਿਜ਼ਾਈਨਿੰਗ ਹੋਈ ਹੈ ਘੇਰੇ ਤੱਕ। ਪਲੇਨ ਬਾਟਮ ਤੇ ਨਾਲ ਬਹੁਤ ਸੋਹਣਾ ਦੁਪੱਟਾ। ਬਹੁਤ ਪਿਆਰੀ ਲੱਗਦੇ ਐਵੇਂ ਦੇ ਸੂਟ ਵੀਅਰ ਕੀਤੇ ਹੋਏ। ਗਰਮੀਆਂ ਦੇ Party Wear ਸੂਟ ਅੱਜ ਦੇ ਆਪਣੇ। ਬਹੁਤ ਪਿਆਰੀ ਲੁੱਕ ਹੈ। 4450 ਪ੍ਰਾਈਸ ਦੇ ਨਾਲ ਆਪਣੇ ਤਿੰਨ ਸੂਟ ਦਿਖਾਏ ਮੈਂ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨਿੰਗ ਸ਼ੁਰੂ ਕਰਦੇ ਹਾਂ। ਬਹੁਤ ਪਿਆਰੀ। ਇਹ ਦੇਖੋ, ਗ੍ਰੀਨ ਟੋਨ ਤੇ ਫਰੋਜ਼ੀ ਗ੍ਰੀਨ ਕਲਰ ਹੁੰਦਾ ਜਿਹੜਾ, ਉਸ ਕਲਰ 'ਚ। ਪਿਓਰ ਕੋਟੇ ਤੇ ਹੈ ਜੀ ਇਹ ਵਾਲਾ ਸੂਟ। ਲਾਈਨਿੰਗ ਲੱਗ ਕੇ ਬਣਨਾ ਬਿਲਕੁਲ ਪਿਓਰ ਕੋਟੇ ਤੇ। ਇਹ ਦੇਖੋ, ਵਿੱਚ ਕਾਟਨ ਦਾ ਪ੍ਰਿੰਟਡ ਪੈਚ ਐਡ ਕੀਤਾ ਹੋਇਆ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਇਹ ਸਾਰਾ ਵਰਕ ਹੈ ਜੀ, ਇਹ ਵਰਕ ਕੀਤਾ ਹੋਇਆ, ਇਹ ਵਰਕ ਕੀਤਾ ਹੋਇਆ। ਇਹ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਤੇ ਘੇਰੇ ਤੇ ਵੀ ਇਹ ਫੈਬਰਿਕ ਯੂਜ਼ ਕਰਕੇ ਸਾਰੀ ਲੇਸਿਸ ਦੀ ਡਿਜ਼ਾਈਨਿੰਗ। ਦੇਖੋ ਕਿੰਨੀ ਪਿਆਰੀ ਲੁੱਕ ਆਣੀ ਹੈ, ਕੋਈ ਲੈਂਥ ਦੀ ਦਿੱਕਤ ਨਹੀਂ ਹੈਗੀ। ਪਿਆਰਾ ਸੂਟ ਤੇ ਇਸ ਦੇ ਨਾਲ ਹੈਗਾ ਆਪਣੇ ਕੋਲ ਨੀਚੇ ਦੂਜੇ ਦਾ ਪ੍ਰਿੰਟ ਤਾਂ ਨਹੀਂ, ਬਾਟਮ ਲਾ ਦਿੰਦੇ ਹਾਂ। ਇਹਦੇ ਵੀ ਨੀਚੇ ਆਪਾਂ ਬਾਟਮ ਲਗਾ ਦਿੰਨੇ ਆ। ਨੀਚੇ ਦੂਜੇ ਸੂਟ ਦੀ ਥੋੜੀ ਪ੍ਰਿੰਟਿੰਗ ਦਿਖ ਰਹੀ ਹੈ, ਉਸਦੇ ਕਰਕੇ ਥੋੜਾ ਜਿਹਾ ਤੁਹਾਨੂੰ ਮੁਸ਼ਕਿਲ ਲੱਗ ਰਿਹਾ ਹੋਣਾ। ਇਹਦੇ ਵੀ ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਸ ਸ਼ਰਟ ਨੂੰ ਲਾਈਨਿੰਗ ਲੱਗ ਕੇ ਬਣਨਾ, ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ ਹੈਗੀ। ਇਹ ਦੇਖੋ ਲੁੱਕ, ਬਹੁਤ ਪਿਆਰੀ ਲੁੱਕ ਹੈ ਜੀ ਸੂਟ ਦੀ। ਕਰੀਮ ਬੇਸ ਤੇ ਹੈ, ਬਹੁਤ ਪਿਆਰਾ ਇਸਦਾ ਡਿਜ਼ਾਈਨ ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ।
ਕੋਟੇ ਦਾ ਦੁਪੱਟਾ ਨਾਲ, ਦੁਪੱਟਾ ਦੇਖੋ ਕਿੰਨਾ ਸੋਹਣਾ, ਡਿਜ਼ਾਈਨਿੰਗ ਬਹੁਤ ਸੋਹਣੀ, ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ, ਨਾਲ ਫੈਬਰਿਕ ਯੂਜ਼ ਕੀਤਾ ਹੋਇਆ। ਤੇ ਪੱਲਿਆਂ ਤੇ ਦੇਖੋ ਪੂਰਾ ਵਰਕ ਹੈ ਜੀ, ਪੂਰਾ ਜਿਹੜਾ ਵਰਕ ਸ਼ਰਟ ਤੇ ਹੋਇਆ ਸੀ ਉਹੀ ਵਰਕ ਦੋਨੋਂ ਪੱਲਿਆਂ ਤੇ ਹੋਇਆ। ਆ ਦੇਖੋ, ਇਸ ਸਾਈਡ ਵੀ ਹੋਇਆ, ਬਹੁਤ ਸੋਹਣਾ ਵਰਕ ਹੈ ਤੇ ਬੜਾ ਪਿਆਰਾ ਸੂਟ ਇਹ। 4250 ਪ੍ਰਾਈਸ ਹੈ ਜੀ, 4250 ਇਹ ਵਾਲੇ ਸੂਟ ਦਾ। 4250 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੈਗਾ ਸੇਮ ਦੇ ਵਿੱਚ ਪਿੰਕ ਕਲਰ, ਪਿੰਕ ਕਲਰ ਹੈ ਸੇਮ ਦੇ ਵਿੱਚ, ਬਹੁਤ ਹੀ ਸੌਫਟ ਫੈਬਰਿਕ ਹੈ। ਇਹਦੀ ਵੀ ਆਪਾਂ ਬਾਟਮ ਖੋਲ ਲੈਂਦੇ ਹਾਂ ਨੀਚੇ, ਨਹੀਂ ਦੂਜੇ ਸੂਟ ਦੀ ਪ੍ਰਿੰਟਿੰਗ ਦਿਖੀ ਜਾਣੀ ਹੈ। ਬਾਟਮਸ ਨੂੰ ਲੋੜ ਨਹੀਂ ਹੈਗੀ ਬਿਲਕੁਲ ਵੀ ਲਾਈਨਿੰਗ ਦੀ, ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ, ਪਿਓਰ ਕੋਟੇ ਦੇ ਵਿੱਚ ਹੈ ਜੀ। ਬਹੁਤ ਪਿਆਰਾ ਸੂਟ ਹੈ, ਅਲੱਗ ਜਿਹੀ ਲੁੱਕ ਆਣੀ ਹੈ ਜੀ ਜਦ ਤੁਸੀਂ ਇਹ ਵਾਲੇ ਸੂਟ ਵੀਅਰ ਕਰੋਗੇ। ਬਹੁਤ ਪਿਆਰਾ, ਇਹ ਸਾਰਾ ਵਰਕ ਹੈ, ਇਹ ਸਾਰਾ ਵਰਕ ਕੀਤਾ ਹੋਇਆ। ਸੋਹਣਾ ਘੇਰਾ ਬਣਿਆ, ਬਹੁਤ ਪਿਆਰਾ ਪਿੰਕ ਕਲਰ ਦੇ ਵਿੱਚ ਸੂਟ, ਕਰੀਮ ਤੇ ਪਿੰਕ ਦਾ ਕੰਟਰਾਸਟ ਹੈ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ। ਦੁਪੱਟੇ ਦੇ ਪੱਲਿਆਂ ਤੇ ਵਰਕ ਹੈ ਬਹੁਤ ਪਿਆਰਾ, ਤੇ ਬਾਕੀ ਲੇਸਿਸ ਦੀ ਡਿਜ਼ਾਈਨਿੰਗ ਹੈ ਸਾਰੀ, ਲੇਸਿਸ ਦੀ ਡਿਜ਼ਾਈਨਿੰਗ। ਸੋਹਣਾ ਸੂਟ, 4250 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 4250। ਇਹ ਦੋ ਸੂਟ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ ਮੈਂ। ਨੈਕਸਟ ਡਿਜ਼ਾਈਨ ਸ਼ੁਰੂ। ਨੈਕਸਟ ਸੂਟ ਆ ਗਿਆ ਆਪਣਾ, ਇਹ ਪਿਓਰ ਲਿਨਨ ਤੇ ਹੈ ਜੀ ਸੂਟ। ਪਹਿਲਾਂ ਤਾਂ ਮੈਂ ਬੈਕ ਸਾਈਡ ਦਾ ਪ੍ਰਿੰਟ ਦਿਖਾ ਦਿੰਦੀ ਹਾਂ। ਇਹ ਸ਼ਰਟ ਦੀ ਬੈਕ ਹੈ, ਬੜਾ ਸੋਹਣਾ ਫਰੋਜ਼ੀ ਕਲਰ ਦੇ ਵਿੱਚ ਹੈ, ਬਿਲਕੁਲ ਪਿਓਰ ਲਿਨਨ ਕਾਟਨ ਹੈ ਜੀ ਇਹਦੀ ਸੂਟ ਦੀ। ਪਿਓਰ ਲਿਨਨ ਕਾਟਨ ਦੇ ਵਿੱਚ ਆਪਣਾ ਸੂਟ ਇਹ। ਤੇ ਇਹ ਆ ਗਿਆ ਫਰੰਟ, ਇਹ ਫਰੰਟ ਹੈ ਜੀ ਸ਼ਰਟ ਦਾ, ਬਹੁਤ ਸੋਹਣਾ। ਇਹ ਪਿਓਰ ਕੋਟਾ ਲਗਾ ਕੇ ਇਹ ਸਾਰਾ ਵਰਕ ਹੈ। ਨੈਕ ਬੜੀ ਸੋਹਣੀ ਬਣੀ ਹੋਈ ਹੈ, ਲੇਸਿਸ ਦੀ ਡਿਜ਼ਾਈਨਿੰਗ ਤੇ ਸਾਰਾ ਵਰਕ ਕੀਤਾ ਹੋਇਆ ਹੈ। ਇਹ ਦੇਖੋ, ਇਹ ਟੋਟਲੀ ਸਾਰਾ ਵਰਕ ਹੈ। ਬਹੁਤ ਪਿਆਰਾ ਸੂਟ ਫਰੋਜ਼ੀ ਕਲਰ ਦੇ ਵਿੱਚ। ਇਸ ਦੇ ਨਾਲ ਹੈਗੀ ਹੈ ਫਰੋਜ਼ੀ ਕਾਟਨ ਦੀ ਬਾਟਮ ਤੇ ਪਿਓਰ ਕੋਟੇ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ, ਬਿਲਕੁਲ ਪਿਓਰ ਲਿਨਨ ਦੇ ਵਿੱਚ ਦੁਪੱਟਾ, ਸੌਰੀ, ਸੂਟ ਹੈ। ਤੇ ਇਹ ਸਾਰਾ ਵਰਕ ਹੈ ਜੀ ਦੁਪੱਟੇ ਤੇ ਜਿਹੜਾ ਕੀਤਾ ਹੋਇਆ, ਵਰਕ ਕੀਤਾ ਹੋਇਆ ਦੁਪੱਟੇ ਤੇ।
ਤੇ ਫੋਰ ਸਾਈਡ ਦੇਖੋ ਕਿੰਨੀ ਪਿਆਰੀ ਫਿਨਿਸ਼ਿੰਗ ਹੈ, ਸੇਮ ਸੂਟ ਦਾ ਸਟੱਫ ਲਗਾ ਕੇ ਤੇ ਬਹੁਤ ਸੁਪੀਰੀਅਰ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਦੁਪੱਟੇ ਦੀ। ਇਹ ਦੇਖੋ, ਬਹੁਤ ਸੋਹਣਾ ਸੂਟ ਹੈ। 4500 ਪ੍ਰਾਈਸ ਹੈ ਜੀ, 4500 ਪ੍ਰਾਈਸ ਹੈ ਵਾਲੇ ਸੂਟ ਦਾ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਇਹ ਪੈਰਟ ਗ੍ਰੀਨ ਜਿਹਾ ਕਲਰ ਹੈ, ਬੜਾ ਸੋਹਣਾ। ਇਹ ਦੇਖੋ, ਸੇਮ ਦੇ ਵਿੱਚ ਹੀ ਸਾਰੀ ਡਿਜ਼ਾਈਨਿੰਗ ਸੇਮ ਹੈ, ਸਾਰਾ ਵਰਕ ਹੈ। ਪਿਓਰ ਲੀਲਨ ਕਾਟਨ ਦੇ ਵਿੱਚ ਸੂਟ ਹੈ ਇਹ। ਸਾਰੀ ਸ਼ਰਟ ਤੇ ਫਰੰਟ ਤੇ ਵਰਕ ਕੀਤਾ ਹੋਇਆ ਤੇ ਯੈਲੋ ਹੀ ਬਾਟਮ ਨਾਲ ਸੇਮ ਜਿਹੜੇ ਦੇ ਕਲਰ ਦਾ ਇਸ ਚ ਪੈਚ ਲੱਗਿਆ ਤੇ ਇਸੇ ਕਲਰ ਦਾ ਦੁਪੱਟਾ, ਦੁਪੱਟੇ ਤੇ ਬਹੁਤ ਸੋਹਣਾ ਵਰਕ ਹੈ। ਇਹ ਦੇਖੋ, ਬਹੁਤ ਸੋਹਣਾ ਵਰਕ, ਦੁਪੱਟੇ ਤੇ ਸਾਰਾ ਵਰਕ ਕੀਤਾ ਹੋਇਆ ਤੇ ਪ੍ਰੋਪਰ ਫਿਨਿਸ਼ਿੰਗ ਦੁਪੱਟੇ। ਬਹੁਤ ਪਿਆਰਾ ਸੂਟ 4500 ਪ੍ਰਾਈਸ ਦੇ ਨਾਲ, 4500 ਪ੍ਰਾਈਸ ਹੈ ਜੀ। ਇਹ ਦੋ ਸੂਟ ਮੈਂ ਤੁਹਾਨੂੰ ਦਿਖਾਇਆ ਇੱਕ ਡਿਜ਼ਾਈਨ ਦੇ ਵਿੱਚ, ਪਿਓਰ ਲੀਲਨ ਕਾਟਨ ਦੇ ਵਿੱਚ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.